Amrit Vele Di Prathna. ਸੋ ਪਰਮੇਸ਼ਰ ਇਸ ਅੰਮ੍ਰਿਤ ਵੇਲੇ ਆਪ ਸਾਰਿਆਂ ਨੂੰ ਵੱਡੀਆਂ ਵੱਡੀਆਂ ਬਰਕਤਾਂ ਤੇ ਵੱਡੀਆਂ ਅਸ਼ੀਸ਼ਾਂ ਨਾਲ ਭਰਪੂਰ ਕਰੇ। ਅੰਮ੍ਰਿਤ ਵੇਲੇ ਉੱਠ ਕੇ ਸਵੇਰ ਦੇ ਸਮੇਂ, ਫਜ਼ਰ ਦੇ ਵੇਲੇ ਸਾਨੂੰ ਉਸ ਪਰਮੇਸ਼ਵਰ ਦਾ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਅੰਮ੍ਰਿਤ ਵੇਲੇ ਫਜ਼ਰ ਦੇ ਵੇਲੇ ਉੱਠਾਂਗੇ, ਪ੍ਰਾਰਥਨਾ ਕਰਾਂਗੇ, ਤਾਂ ਪਰਮੇਸ਼ਵਰ ਸਾਡੀ ਸਾਰਾ ਦਿਨ ਅਗਵਾਈ ਕਰੇਗਾ। ਕਿਉਂਕਿ ਅੰਮ੍ਰਿਤ ਵੇਲਾ ਸਭ ਤੋਂ ਵਧੀਆ ਵੇਲਾ ਤੇ ਚੰਗਾ ਵੇਲਾ ਹੁੰਦਾ। ਇਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ, ਪ੍ਰਭੂ ਦੀ ਬੰਦਗੀ ਕਰਨੀ ਚਾਹੀਦੀ ਹੈ ਔਰ ਆਪਣੇ ਗੋਡੇ ਟੇਕ ਕੇ ਉਸ ਪਰਮੇਸ਼ਵਰ ਦਾ ਧੰਨਵਾਦ ਕਰਨਾ ਚਾਹੀਦਾ ਕਿ ਉਸਨੇ ਸਾਨੂੰ ਰਾਤ ਭਰ ਸੰਭਾਲ ਕੇ ਰੱਖਿਆ, ਹਰੇਕ ਖਤਰੇ ਤੋਂ, ਆਫਤ ਤੋਂ ਬਚਾਇਆ। ਜਦੋਂ ਇਨਸਾਨ ਸੁੱਤਾ ਹੁੰਦਾ, ਉਸ ਵੇਲੇ ਕੌਣ ਰਾਖੀ ਕਰਦਾ? ਪ੍ਰਭੂ ਹੀ ਸਾਡੀ ਰਾਖੀ ਕਰਦਾ ਹੈ। ਕਿਉਂਕਿ ਜ਼ਬੂਰਾਂ ਦੀ ਪੋਥੀ ਵਿੱਚ ਵੀ ਲਿਖਿਆ, ਜੇਕਰ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤਾਂ ਰਾਖੇ ਦਾ ਜਾਗਣਾ ਬੇਕਾਰ ਹੈ। ਜੇਕਰ ਯਹੋਵਾ ਹੀ ਰਾਖੀ ਨਾ ਕਰੇ ਤਾਂ ਰਾਖੇ ਦਾ ਜਾਗਣਾ ਬੇਕਾਰ ਹੈ। ਇਸ ਲਈ ਮੇਰੇ ਭਾਈ ਭੈਣੋ, ਪ੍ਰਭੂ ਜੀ ਦੀ ਬਾਣੀ ਇਹ ਗੱਲ ਨੂੰ ਬਿਆਨ ਕਰਦੀ ਹੈ। ਪਰਮੇਸ਼ਵਰ ਜੀ ਦੀ ਬਾਣੀ ਵਿੱਚ ਇਹ ਗੱਲ ਦਰਜ ਹੈ ਕਿ ਸਾਨੂੰ ਉਸ ਪਰਮੇਸ਼ਵਰ ਦਾ ਅੰਮ੍ਰਿਤ ਵੇਲੇ ਉੱਠ ਕੇ, ਫਜ਼ਰ ਦੇ ਵੇਲੇ ਉੱਠ ਕੇ, ਸਵੇਰ ਦੇ ਵੇਲੇ ਉੱਠ ਕੇ ਉਹਦਾ thanks, ਉਹਦਾ ਧੰਨਵਾਦ ਕਰਨਾ ਚਾਹੀਦਾ ਹੈ, ਕਿਉਂਕਿ ਉਹਨੇ ਰਾਤ ਭਰ ਸਾਡੀ ਰਾਖੀ ਕੀਤੀ, ਉਹਨੇ ਸੰਭਾਲ ਕੇ ਰੱਖਿਆ ਸਾਨੂੰ, ਇੱਕ ਨਵੀਂ ਸਵੇਰ ਦਾ ਨਵਾਂ ਚਾਨਣ ਬਖਸ਼ਿਆ ਸਾਨੂੰ। ਬਹੁਤ ਸਾਰੇ ਲੋਕ ਰਾਤ ਨੂੰ ਸੌਂਦੇ ਆ, ਸੁਬਾਹ ਉੱਠਦੇ ਨਹੀਂ, ਤੇ ਇਸ ਕਰਕੇ ਫਿਰ ਸਾਡੇ ਲਈ ਜ਼ਰੂਰੀ ਹੈ ਵੀ ਇੱਕ ਨਵਾਂ ਦਿਨ ਸਾਨੂੰ ਮਿਲਿਆ, ਇੱਕ ਨਵੀਂ ਫਜ਼ਰ, ਨਵਾਂ ਚਾਨਣ, ਨਵਾਂ ਪ੍ਰਕਾਸ਼ ਮਿਲਿਆ ਸਾਨੂੰ, ਤੇ ਉਸ ਦਿਨ ਲਈ ਸਾਨੂੰ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਸੋ ਮੇਰੇ ਭਾਈ ਭੈਣੋ, ਆਓ ਅਸੀਂ Amrit Vele Di Prathna ਕਰੀਏ ਤੇ ਪਰਮੇਸ਼ਵਰ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਥੋੜਾ ਸਮਾਂ ਧੰਨਵਾਦ ਕਰੀਏ।
ਸਾਡੇ ਸਿਰਜਣਹਾਰ, ਸਾਡੇ ਪਾਲਣਹਾਰ, ਸਰਵ ਵਿਆਪੀ, ਸਰਵ ਸ਼ਕਤੀਮਾਨ, ਆਕਾਸ਼ ਧਰਤੀ ਦੇ ਮਾਲਕ, ਅਸੀਂ ਤੁਹਾਡੇ ਚਰਨਾਂ ਵਿੱਚ ਪ੍ਰਾਰਥਨਾ ਕਰਦੇ ਹਾਂ। ਆਪਣੀ ਕਰੁਣਾ, ਆਪਣੀ ਕਿਰਪਾ ਸਾਡੇ ਤੇ ਪ੍ਰਗਟ ਕਰ ਦਿਓ, ਆਪਣਾ ਜਲਾਲ ਸਾਡੇ ਉੱਤੇ ਜ਼ਾਹਰ ਕਰ ਦਿਓ। ਅਤਿ ਮਹਾਨ ਪਰਮੇਸ਼ਵਰ, ਅਸੀਂ ਲੱਖਾਂ ਕਰੋੜਾਂ ਵਾਰ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਰਾਤ ਭਰ ਸੰਭਾਲਿਆ, ਦੁੱਖਾਂ, ਬਿਮਾਰੀਆਂ ਤੋਂ, ਰੋਗਾਂ ਤੋਂ ਔਰ ਵੈਰੀ ਦੀਆਂ ਸ਼ਕਤੀਆਂ ਤੋਂ, ਸ਼ੈਤਾਨੀ ਹਰੇਕ ਯੋਜਨਾਵਾਂ ਤੋਂ ਸਾਨੂੰ ਬਚਾਇਆ। ਹੇ ਸੈਨਾ ਦੇ ਪਰਮੇਸ਼ਰ, ਤੁਹਾਡੇ ਨਾਮ ਦਾ ਧੰਨਵਾਦ ਕਰਦੇ ਹਾਂ। ਤੁਸੀਂ ਵਡਿਆਈਆਂ ਦੇ ਯੋਗ ਹੋ, ਤੁਸੀਂ ਧੰਨਵਾਦ ਦੇ ਯੋਗ ਹੋ। ਮੇਰੇ ਪ੍ਰਭੂ ਜੀ, ਇੱਕ ਨਵਾਂ ਸੂਰਜ ਸਾਨੂੰ ਬਖਸ਼ਿਆ ਪਿਤਾ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ। ਆਪਣੇ ਬੱਚਿਆਂ ਉੱਤੇ, ਆਪਣੇ ਬੇਟੇ ਬੇਟੀਆਂ ਤੇ ਮਹਾਨ ਪਿਤਾ ਆਪਣੀ ਕਿਰਪਾ ਕਰੋ। ਅੱਜ ਦਾ ਦਿਨ ਇਹਨਾਂ ਲਈ ਮੁਬਾਰਕ ਹੋਵੇ, ਅੱਜ ਦਾ ਦਿਨ ਇਹਨਾਂ ਲਈ ਆਸ਼ੀਸ਼ ਨਾਲ ਭਰਿਆ ਹੋਵੇ, ਅੱਜ ਦਾ ਦਿਨ ਮੇਰੇ ਪਰਮੇਸ਼ਵਰ ਇਹਨਾਂ ਲਈ ਬਰਕਤ ਦੇ ਨਾਲ ਭਰਿਆ ਹੋਵੇ। ਜਿਹੜੇ ਰਾਹਾਂ ਵਿੱਚ ਜਾਣ, ਉਹ ਰਾਹ ਇਹਨਾਂ ਲਈ ਸਫਲ ਹੋ ਜਾਣ। ਤੁਹਾਡੇ ਬੇਟੇ ਬੇਟੀਆਂ ਲਈ ਉਹ ਸਾਰੇ ਮਾਰਗ ਸਫਲ ਹੋਣ ਜਿਹੜੇ ਰਸਤਿਆਂ ਦੇ ਵਿੱਚ ਦੀ ਗੁਜ਼ਰਨ, ਜਿਹੜੇ ਰਾਹਾਂ ਦੇ ਵਿੱਚ ਦੀ ਮਹਾਨ ਪਿਤਾ ਆਪਣੇ ਕਦਮ, ਆਪਣੇ ਪੈਰ ਰੱਖਣ, ਉਹ ਰਾਹ ਮੁਬਾਰਕ ਕਰਨਾ। ਸੈਨਾ ਦੇ ਪਰਮੇਸ਼ਰ, ਤੁਹਾਡੀ ਕਿਰਪਾ ਹੋਵੇ, ਤੁਹਾਡੀ ਦਇਆ ਹੋਵੇ ਤੇ ਹੇ ਅਤਿ ਮਹਾਨ ਪਿਤਾ ਪਰਮੇਸ਼ਰ ਜੀ, ਆਪ ਸਾਡੇ ਉੱਤੇ ਦਇਆ ਕਰੋ। ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡੇ ਬੇਟੇ ਬੇਟੀਆਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਦਿੰਨਾ, ਤੁਹਾਡੇ ਪਵਿੱਤਰ ਲਹੂ ਦੀ ਸੁਰੱਖਿਆ ਵਿੱਚ ਦਿੰਨੇ ਆ। ਆਪ ਦੀ ਵੱਡੀ ਕਿਰਪਾ ਹੋਵੇ। ਇਸ ਅੰਮ੍ਰਿਤ ਵੇਲੇ ਸਾਡੇ ਸਭ ਦੇ ਅੰਗ ਸੰਗ ਹੋਵੋ। ਇਹ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ।